Gurmat Parkash World Wide channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਮੈਂ ਮਨਦੀਪ ਕੌਰ। ਇਸ ਚੈਨਲ ਤੇ ਵੀਡੀਓ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਇਸ ਚੈਨਲ ਤੇ ਅਸੀਂ ਤਿੰਨ ਸੌ ਤੋਂ ਵੱਧ ਵੀਡੀਓ ਜੋ ਅਪਲੋਡ ਕਰ ਚੁੱਕੇ ਹਾਂ, ਸੈਲਫ ਸਟੱਡੀ ਕਰਕੇ, ਬਹੁਤ ਮਿਹਨਤ ਕਰਕੇ। ਇੱਕ ਇੱਕ ਵੀਡੀਓ ਜੇਕਰ ਤੁਸੀਂ ਇਸ ਵੀਡੀਓ ਨੂੰ ਸੁਣੋਗੇ ਤਾਂ ਤੁਹਾਡੀ ਸੋਚ ਬਦਲਣ ਦੀ ਇਹ ਵੀਡੀਓਜ਼ ਤਾਕਤ ਰੱਖਦੀਆਂ ਹਨ। ਸੋ ਅੱਜ ਦੀ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਕਦੀ ਵੀ ਦੇਖਾ ਦੇਖੀ ਕਰਕੇ ਕੰਮ ਨਾ ਕਰੋ। ਅੱਜ ਨੱਬੇ ਪਰਸੈਂਟ ਲੋਕ ਜੋ ਦੇਖਾ ਦੇਖੀ ਕਰਕੇ ਕੰਮ ਕਰ ਰਹੇ ਨੇ, ਸ਼ਾਪਿੰਗ ਕਰ ਰਹੇ ਨੇ ਕਿ ਉਹਨਾਂ ਨੇ ਚੀਜ਼ ਮੰਗਵਾਈ ਹੈ ਤੇ ਚਲੋ ਅਸੀਂ ਵੀ ਇਹ ਚੀਜ਼ ਮੰਗਵਾ ਲੈਂਦੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜੋ ਕੰਮ, ਇਹ ਜੋ ਚੀਜ਼ ਅਸੀਂ ਮੰਗਾ ਰਹੇ ਹਾਂ, ਕੰਮ ਕਰ ਰਹੇ ਹਾਂ ਦੇਖਾ ਦੇਖੀ ਕਰਕੇ, ਇਹਦਾ ਸਾਨੂੰ ਫਾਇਦਾ ਹੋਵੇਗਾ ਜਾਂ ਨੁਕਸਾਨ। ਸੋ ਜੋ ਲੋਕ ਦੇਖਾ ਦੇਖੀ ਕਰਕੇ ਕੰਮ ਕਰਦੇ ਨੇ, ਖਾਸ ਕਰਕੇ ਉਹ ਬਹੁਤ ਲੋਕ ਘਾਟੇ ਵਿੱਚ ਹੀ ਚਲੇ ਜਾਂਦੇ ਹਨ। ਕਈ ਤਾਂ ਇਸ ਤਰ੍ਹਾਂ ਦੇ ਬੱਚੇ ਹੁੰਦੇ ਨੇ ਜੋ ਆਪਣਾ ਜੋ ਕਰੀਅਰ ਹੈ, ਆਪਣੀ ਡਿਗਰੀ, ਡਿਪਲੋਮਾ, ਉਹ ਵੀ ਦੇਖਾ ਦੇਖੀ ਕਰਕੇ ਚੁਣਦੇ ਨੇ ਕਿ ਸਾਡੇ ਦੋਸਤਾਂ ਨੇ ਇਹ ਡਿਗਰੀ ਕਰਨੀ, ਇਹ ਡਿਪਲੋਮਾ ਕਰਨਾ, ਅਸੀਂ ਵੀ ਇਹਦੇ ਵਿੱਚ ਐਡਮਿਸ਼ਨ ਲੈ ਲੈਂਦੇ ਹਾਂ। ਸੋ ਹਮੇਸ਼ਾ ਚੀਜ਼ ਦੀ ਰਿਕੁਆਇਰਮੈਂਟ ਨੂੰ ਦੇਖੋ, ਕਿਉਂਕਿ ਅੱਜ ਆਨਲਾਈਨ ਸ਼ਾਪਿੰਗ ਹੋ ਰਹੀ ਹੈ ਜਾਂ ਕੋਈ ਵੀ ਚੀਜ਼ ਅਸੀਂ ਘਰ ਦੀ ਵੀ ਖਰੀਦਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਖਰੀਦੀ, ਚਲੋ ਅਸੀਂ ਵੀ ਖਰੀਦ ਲੈਂਦੇ। ਇਹਦੇ ਨਾਲ ਤੁਹਾਡਾ ਪੈਸਾ ਤਾਂ ਵੇਸਟ ਹੋਏਗਾ ਹੀ ਹੋਏਗਾ, ਨਾਲ ਤੁਹਾਡੀ ਜੋ ਐਨਰਜੀ ਉਹ ਵੀ ਵੇਸਟ ਹੋਏਗੀ। ਕਿਉਂ? ਕਿਉਂਕਿ ਜਿਸ ਚੀਜ਼ ਦੀ ਲੋੜ ਹੀ ਨਹੀਂ ਹੈ ਤੁਹਾਡੀ ਲਾਈਫ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤਾਂ ਉਹਨੂੰ ਖਰੀਦਣ ਦਾ ਕੀ ਫਾਇਦਾ? ਦੂਜੀ ਗੱਲ ਕਿ ਜੋ ਵੀ ਕੰਮ ਕਰਨਾ ਹੈ, ਕਦੇ ਵੀ ਕਿਸੇ ਨੂੰ ਦੇਖ ਕੇ ਕੰਮ ਨਹੀਂ ਕਰਨਾ ਕਿ ਉਹ ਕਰ ਰਹੇ ਨੇ, ਕਿਉਂਕਿ ਅੱਜ ਨੈਟਵਰਕ ਮਾਰਕੀਟਿੰਗ ਜੋ ਬਿਜ਼ਨਸ ਚੱਲ ਰਿਹਾ ਹੈ ਜਾਂ ਹੋਰ ਕਈ ਇਸ ਤਰ੍ਹਾਂ ਦੇ ਕੰਮ ਨੇ ਜੋ ਅਸੀਂ ਸ਼ੁਰੂ ਕਰ ਦਿੰਦੇ ਹਾਂ ਕਿਸੇ ਨੂੰ ਦੇਖ ਕੇ, ਪਰ ਉਹਨਾਂ ਨੂੰ ਤਾਂ ਫਾਇਦਾ ਹੋਵੇ ਜਾਂ ਨਾ ਹੋਵੇ, ਪਰ ਸਾਨੂੰ ਕਦੀ ਵੀ ਉਹਨਾਂ ਕੰਮਾਂ ਦਾ ਫਾਇਦਾ ਨਹੀਂ ਹੁੰਦਾ। ਸੋ ਜੋ ਵੀ ਅੱਜ ਤੋਂ ਲਾਈਫ 'ਚ ਕੋਈ ਕੰਮ ਕਰਨਾ ਹੈ, ਕੋਈ ਚੀਜ਼ ਖਰੀਦਣੀ ਹੈ ਜਾਂ ਕਿਸੇ ਨੂੰ ਕੁਝ ਕਹਿਣਾ ਹੈ, ਕੋਈ ਵੀ ਦੇਖ ਕੇ ਨਹੀਂ ਕਰਨਾ। ਆਪਣੀ ਸੂਝ ਦੇ ਨਾਲ, ਆਪਣੀ ਐਜੂਕੇਸ਼ਨ ਦੇ ਨਾਲ, ਆਪਣੀ ਲਾਈਫ ਦੇ ਐਕਸਪੀਰੀਅੰਸ ਤੋਂ ਜਦੋਂ ਤੁਸੀਂ ਜ਼ਿੰਦਗੀ ਨੂੰ ਜਿਊਣਾ ਸਿੱਖ ਲਿਆ ਤਾਂ ਤੁਹਾਨੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਕੋਈ ਪਛਤਾਵਾ ਨਹੀਂ ਹੋਵੇਗਾ, ਕਦੀ ਵੀ ਕੋਈ ਨੁਕਸਾਨ ਨਹੀਂ ਹੋਵੇਗਾ। ਕਿਉਂਕਿ ਪਛਤਾਵਾ ਉਦੋਂ ਹੁੰਦਾ ਜਦੋਂ ਅਸੀਂ ਕਹਿੰਦੇ ਕਿ ਅਸੀਂ ਤਾਂ ਉਹਨਾਂ ਵੱਲ ਦੇਖ ਕੇ ਕੰਮ ਕੀਤਾ ਸੀ, ਪਰ ਸਾਨੂੰ ਕੀ ਪਤਾ ਸੀ ਕਿ ਸਾਨੂੰ ਇੰਨਾ ਵੱਡਾ ਨੁਕਸਾਨ ਹੋ ਜਾਵੇਗਾ। ਸੋ ਜੇਕਰ ਰੀਸ ਹੀ ਕਰਨੀ ਹੈ ਤਾਂ ਚੰਗੇ ਕੰਮਾਂ ਦੀ ਕਰੋ। ਜੋ ਲੋਕ ਜ਼ਿੰਦਗੀ 'ਚ ਸਫਲ ਹੋ ਰਹੇ ਆ, ਉਹਨਾਂ ਦੇ ਅਸੂਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਓ ਕਿ ਕਿਸ ਤਰੀਕੇ ਦੇ ਨਾਲ ਉਹ ਸਫਲ ਹੋਏ। ਜਦੋਂ ਤੁਸੀਂ ਸਫਲਤਾ ਦੇ ਅਸੂਲ ਆਪਣੀ ਜ਼ਿੰਦਗੀ ਦੇ ਵਿੱਚ ਕਾਪੀ ਕਰੋਗੇ, ਨਕਲ ਕਰੋਗੇ, ਤਾਂ ਤੁਸੀਂ ਵੀ ਅੱਗੇ ਵਧੋਗੇ। ਲੇਕਿਨ ਜਦੋਂ ਫਜ਼ੂਲ ਦੇ ਕੰਮਾਂ ਦੀ ਅਸੀਂ ਨਕਲ ਕਰਾਂਗੇ ਤਾਂ ਉਹਦੇ ਨਾਲ